ਲੈ ਮਾਂ, ਮੈਂ ਜਾਂਦੀ ਆ ਕਾਲਜ।
ਨਾ ਸਕੂਟਰੀ ਤੇ ਨਹੀਂ ਆਉਂਦੀ ਤੂੰ?
ਨਾ ਮਾਂ, ਅੱਜ ਮੈਂ ਸਕੂਟਰੀ ਤੇ ਨਹੀਂ ਜਾਂਦੀ ਹੈਗੀ, ਅੱਜ ਤਾਂ ਮੇਰੀ ਸਹੇਲੀ ਆਊਗੀ ਮੇਰੀ।
ਅੱਛਾ ਚੰਗਾ, ਦੇਖ ਕੇ ਜਾਇਓ ਭਾਈ, ਬਾਹਲਾ ਨਾ ਡੱਕਰਿਆ ਕਰੋ।
ਨਾ ਨਾ, ਟੱਕਰ ਦੇ ਨਹੀਂ। ਚੱਲ ਧਿਆਨ ਰੱਖੀ ਤੂੰ ਆਪਦਾ, ਠੀਕ ਆ?
ਕੋਈ ਨਾ ਕੋਈ ਨਾ, ਮੇਰੇ ਤਾਂ ਧਿਆਨ ਹੀ ਆ, ਬਾਹਰ ਭੇਜ ਜਾ।
ਓਹੋ, ਕੀ ਚੋਰ ਆਉਂਦੇ ਆ?
ਉਹ ਚੋਰ ਨਹੀਂ ਉਹਨੇ ਮੈਂ ਜਾਣੇਗਾ, ਛੇਤੀ ਆ ਜੀ।
ਮਾਂ ਵੀ ਨਾ।
ਮੰਮੀ ਜੀ ਵੀ ਨਾ ਮੈਨੂੰ ਭੇਜ ਦਿੰਦੀ ਆ ਪਾਥੀਆਂ ਨਾਲ। ਹੁਣ ਮੈਨੂੰ ਐ ਨਹੀਂ ਪਤਾ ਸਾਡੀਆਂ ਪਾਥੀਆਂ ਕਿਹੜੀਆਂ, ਚਾਚੀ ਕੇ ਕਿਹੜੀਆਂ। ਜੇ ਚਾਚੀ ਕੇ ਲੈ ਗਈ, ਉਹ ਤਾਂ ਉਹੀ ਬੋਲਣ ਲੱਗ ਜਾਂਦੀ ਆ। ਚੱਲ ਜਿਹੜੀਆਂ ਆਉਂਦੀਆਂ ਲੈ ਹੀ ਜਾਂਦੀ ਆ, ਆਪੇ ਮੰਮੀ ਪਿੱਛੋਂ ਉਲਝਦੀ ਰਹੂਗੀ। ਮੈਂ ਜਾਵਾਂ, ਇੱਕ ਤਾਂ ਪਾਥੀਆਂ ਵੀ ਐਡੀਆਂ ਐਡੀਆਂ ਪੱਥਦੀਆਂ ਹੁੰਦੀਆਂ। ਭਾਵੇਂ ਕਿੰਨੀਆਂ ਪੱਥਾਂ ਹੈ। ਆ ਤਾਂ ਸਾਡੇ ਵਾਲੀ ਆ ਕਮਲ। ਇਹ ਕਿਹੜੇ ਮੁੰਡੇ ਨਾਲ ਜਾ ਰਹੀ ਹੈਗੀ ਹੈ? ਉਹ ਕਿਤੇ ਇਹ ਕੁੜੀ ਗਲਤ ਰਾਹ ਤਾਂ ਨਹੀਂ ਪੈ ਗਈ? ਲੈ ਉਹੀ ਕੰਮ ਹੋ ਗਿਆ ਜਿਹੜੇ ਕੰਮ ਤੋਂ ਡਰਦੇ ਸੀ। ਇਹ ਤਾਂ ਪੈ ਗਈ ਕੁੜੀ ਪੁੱਠੇ ਰਾਹ। ਘਰੇ ਦੱਸਦੀ ਆ ਕਿ ਜਾ ਕੇ ਦਵਾ ਦਵ। ਮੰਮੀ ਨੀ ਮੰਮੀ,
ਵਧੀਆ ਕੱਪੜੇ ਵੀ ਧੋ। ਹਾਂ, ਕੀ ਹੋ ਗਿਆ ਤੈਨੂੰ?
ਤੈਨੂੰ ਗੱਲ ਦੱਸਦੀ ਆ ਮੈਂ।
ਇੰਨਾ ਦਮ ਚਾੜੇ
ਉਹ ਚਾਰ ਤਾਂ ਚੰਦ ਆਪਣੇ ਵਾਲੀ ਨੇ।
ਕੀ ਨੇ ਕੁੜੇ?
ਉਹ ਆਪਣੀ ਕਮਲ।
ਕਮਲ ਕੀ ਹੋ ਗਿਆ?
ਮੈਂ ਜਦੋਂ ਪਾਥੇ ਲੈ ਕੇ ਆਈ ਜਾਂਦੀ ਸੀ ਨਾ, ਕਿਸੇ ਮੁੰਡੇ ਨਾਲ ਚੜੀ ਜਾਂਦੀ ਸੀ ਉਹ।
ਹਾਂ, ਕਿਸੇ ਮੁੰਡੇ ਨਾਲ ਚੜੀ ਜਾਂਦੀ ਸੀ?
ਹੋਰ
ਨਹੀਂ, ਉਹ ਉਹੀ ਬਾਗੀ ਹੋਣੀ, ਕਿਸੇ ਨਾਲ ਪੜਦੀ ਹੈ ਜਦ ਜਦ
ਪੜ੍ਹਦੀ ਆ ਫਿਰ ਉਹ ਉਹ ਤਾਂ ਨਵਾਂ ਜਿਹਾ ਮੁੰਡਾ ਸੀਗਾ ਕੋਈ, ਆਪਣੇ ਪਿੰਡ ਦਾ ਥੋੜੀ ਸੀਗਾ। ਮੈਨੂੰ ਤਾਂ ਸਾਹ ਚੜ ਗਿਆ।
ਮੋਟਰਸਾਈਕਲ ਤੇ ਹੋ ਕਿੱਧਰ ਨੂੰ ਗਈ ਹੈ?
ਹੋਰ ਹੈ ਇਹਨੂੰ ਗਈ ਪਿਆ ਉਧਰ ਸੰਗਰੂਰ ਕਣੀ।
ਉਹ ਸੰਗਰੂਰ ਗਈ? ਉਹ ਮੈਂ ਮਰ ਜਾ। ਗੱਲ ਸੁਣ ਮੇਰੀ, ਤੂੰ ਨਾ ਅਟੈਕ ਕਰਕੇ ਬਹਿ ਜੀ, ਹੈਨਾ? ਸਾਹ ਲੈ ਲੈ ਪਹਿਲਾਂ।
ਨੀ ਮੰਮੀ, ਮੈਂ ਤਾਂ ਜਦੋਂ ਦੇਖੀ, ਮੈਂ ਕਿਹਾ ਹੈ ਆਹ ਕਿਹੜੇ ਮੁੰਡੇ ਨਾਲ ਤੁਰੀ ਜਾਂਦੀ ਆ। ਮੈਂ ਕਿਹਾ ਲੈ ਕਰਤਾ ਉਹੀ ਕੰਮ ਜਿਹੜੇ ਕੰਮ ਤੋਂ ਡਰਦੇ ਆ। ਮੈਂ ਕਿਹਾ ਥੂ ਥੂ ਕਰਾ ਦੂ ਸਾਰੇ ਪਿੰਡ 'ਚ ਹੁਣ ਇਹ।
ਚੱਲ ਆਪਾਂ ਨੂੰ ਕੀ ਲੈਣਾ, ਉਹਦੀ ਮਾਂ ਨਾ ਬੜੇ ਨਖਰੇ ਵਾਲੀ ਕਹਾਉਂਦੀ ਹੈਗੀ। ਹਾਂ, ਉਹਦੀ ਮਾਂ ਪਤਾ ਕਿਵੇਂ ਨਾਸਾਂ ਚਾੜ ਚਾੜ ਗੱਲਾਂ ਕਰਦੀ ਆ। ਆ ਹੁਣ ਲੱਗੂ ਪਤਾ ਜਿਹੜਾ ਧੌਲੇ ਚਾਟੇ ਚ ਪਾਈ ਖੇ। ਹਾਂ, ਕਰਦੀ ਰਹਿੰਦੀ ਮੇਰੀ ਕਮਲ ਮੇਰੀ ਕਮਲ।
ਹਾਂ ਮੰਮੀ, ਇਹ ਤਾਂ ਹੈ।
ਗੱਲ ਸੁਣ ਪੁੱਤ ਮੇਰੀ,
ਹਾਂ ਮੰਮੀ।
ਤੂੰ ਨਾ ਇਹੋ ਜਿਹਾ ਕੰਮ ਕਰਦੀ, ਸੁਣ ਗਈ ਗੱਲ?
ਨਾ ਮੰਮੀ।
ਹਾਂ, ਦੇਖ ਲੈ, ਨਾਲੇ ਤਾਂ ਮੈਨੂੰ ਮਰਵਾਵੇਂਗੀ। ਪਹਿਲਾਂ ਕਹਿੰਦਾ ਪੁੱਤ ਮਾਂ ਤੇ ਗੱਲ ਆਉਂਦੀ ਆ, ਅਗਲੇ ਕਹਿੰਦੇ ਨਾ ਐਡੀ ਪਾਲ ਪਲੋਸ ਕੇ ਉਹ ਕਰੀਏ, ਤੂੰ ਕਾਹਦੀ ਰੱਖੀ ਐ? ਹੈਂ, ਵੀ ਘਰੇ ਮਾਂ ਤੋਂ ਧੀ ਨਹੀਂ ਸਾਂਭੀ ਜਾਂਦੀ।
ਹਾਂ ਮੰਮੀ, ਗੱਲ ਤਾਂ ਤੇਰੀ ਸਹੀ।
ਬਸ ਸਾਹ ਲੈ ਲੈ ਕਮੇ ਮੂੰਹ ਲਾਲ ਕਰੇਗਾ। ਆਹ ਗੱਲ ਸੁਣ ਮੇਰੀ, ਕੱਪੜੇ ਨੇ ਮਾਰ ਤੂੰ ਤੈਂ। ਹਾਂ, ਮੈਂ ਜਾਣੀ ਹੈਗੀ, ਮੈਂ ਦੇਖਦੀ ਹੈਗੀ ਉਹਦੀ ਮਾਂ ਲਵੇ ਜਿਆਦੇ ਨਖਰੇ ਵਾਲੀ ਕਹਾਉਂਦੀ ਆ। ਚੱਲ ਮੇਰੀ ਗੱਲ ਸੁਣ, ਆਪਾਂ ਇੱਕ ਵਾਰੀ ਕਹਿ ਦੇਣਾ ਮੈਂ ਬਹਾਨੇ ਜਿਹੇ ਨਾਲ ਜਾਊਂਗੀ ਹਨਾ, ਵੀ ਕਮਲ ਕੀ ਕਰਦੀ ਹੈਗੀ, ਫੇਰ ਪਤਾ ਲੱਗੂਗਾ। ਦੇਖਾਂ ਉਹਦੀਆਂ ਉਹ ਕੀ ਗੱਲਾਂ ਕਰਦੀ ਹੈਗੀ, ਆਪਦੇ ਆਪ ਨੂੰ ਨਖਰੇ ਵਾਲੀ ਕਹਾਉਂਦੀ ਆ।
ਹਾਂ ਮੰਮੀ, ਤੂੰ ਜਾ, ਮੈਂ ਕਰਦੀ ਆ ਕੰਮ ਤਾਂ, ਤੂੰ ਜਾ ਦੇਖ ਕੇ।
ਹਾਂ, ਆਪਦੀ ਕੁੜੀ ਨੂੰ ਪਤਾ ਕਿਵੇਂ ਕਹਿੰਦੇ, ਨਖਰਾ ਪਤਾ ਉਹਦਾ ਕਿੱਡਾ ਤੀਗਾ ਜ਼ਿਆਦਾ, ਕਿਹੜਾ ਕਿਵੇਂ ਕਰ ਲੜੀ ਤੀ ਆਪਦੀ ਕੁੜੀ ਪਿੱਛੇ।
ਆਹੋ ਆਹੋ ਮੰਮੀ, ਮੈਨੂੰ ਸਾਰਾ ਪਤਾ ਗਾ।
ਹਾਂ,
ਚੱਲ ਤੂੰ ਛੱਡ ਆ, ਮੈਂ ਕਰਦੀ, ਤੂੰ ਜਾ ਉਹਨਾਂ ਦੇ ਘਰੇ ਜਾ। ਲੈ ਫੜਾ ਮੈਨੂੰ ਉੱਧਰ, ਮੈਂ ਬੈਠੀ।
ਲੈ ਮਾਰ ਲੈ ਤੈਂ।
ਹਾਂ,
ਹਾਂ, ਭੇਜ ਕੇ ਛੱਡੇਂਗੀ ਤੂੰ ਤਾਂ। ਚੱਲ ਠੀਕ ਆ, ਧਿਆਨ ਰੱਖੀ, ਮੈਂ ਆਉਣੀ ਆ। ਚੰਗਾ
ਚੰਗਾ। ਬੂ ਬੂ, ਇਹ ਕੁੜੀ ਕੀ ਕਰਦੀ ਫਿਰਦੀ ਆ? ਮੈਨੂੰ ਤਾਂ ਉਮੀਦ ਨਹੀਂ ਸੀ ਜਮਾ ਵੀ ਇਹਦੇ ਤੇ। ਹਜੇ ਪਤਾ ਨਹੀਂ ਕੀ ਕੁਛ ਚੰਦ ਚਾੜੂਗੀ ਨਵੇਂ ਤੋਂ ਨਵਾਂ।
ਪੁੱਤ ਖਾਣੇ ਦਾ ਨਾ ਡੱਬਾ ਰੀਲਾਂ ਦਾ ਪਿਆ, ਜਿਹੜੀ ਰੀਲ ਦੀ ਲੋੜ ਹੈ ਉਹ ਉੱਥੇ ਆਉਂਦੀ ਨਹੀਂ ਹੈਗੀ। ਉਹ ਤਾਂ ਸੰਤਰੀ ਆ, ਗਲ ਨਹੀਂ ਲੈ। ਫੁੱਲ ਨਾਲ ਤਾਂ ਇੰਨੀ ਸੋਹਣੀ ਮਿਲ ਗਈ, ਸੂਟ ਨਾਲ ਨਹੀਂ ਨਾ ਮਿਲੀ। ਆ ਇੱਕ ਤਾਂ ਗੁਆਂਢਣਾਂ ਨਹੀਂ ਛੱਡਦੀਆਂ ਰੀਲ, ਉਹਦੀ ਲੈ ਜਾਂਦੀਆਂ ਨੇ। ਹੁਣ ਮੈਨੂੰ ਦੁੱਬਰਖਾਨਾ ਹੋ ਗਿਆ ਕੰਮ।
ਕਿਰਨਾ ਭੈਣੇ ਕਰੀਆਂ ਕੀ ਕਰਦੀ ਪਈ ਹੈਗੀ ਤੂੰ?
ਕੌਣ ਹੈ? ਹਾਓ ਆ ਜਾ ਨੀ, ਘਰ ਹੀ ਆ। ਨੀ ਮੈਂ ਤਾਂ ਨਾ ਰੀਲ ਲਾਉਣੀ ਆ ਇਹਦੇ ਨਾਲ, ਕੋਈ ਨਾਲ ਦੀ ਮਿਲ ਨਹੀਂ ਰਹੀ ਹੈਗੀ, ਕੀ ਕਰਾਂ?
ਹਾਂ,
ਇਹ ਆ ਲੱਗ ਜੂ ਹਨਾ ਨੀ ਧਾਗਾ ਜਿਹਾ ਦੇੜ ਕੇ ਦੇਖ।
ਆਹੋ, ਮਿਲਣ ਤਾਂ ਲੱਗ ਰਹੀ ਆ, ਹੁਣ ਤੈਨੂੰ ਦਿਸਦਾ ਨਹੀਂ ਹੈਗਾ? ਸਾਰਾ ਦਿਨ ਤੈਨੂੰ ਸੂਟਾਂ ਦੀ ਓ ਲੱਗੀ ਰਹਿੰਦੀ ਹੈਗੀ।
ਨੀ ਨਿਗਾਹ ਘੱਟ ਹੈਗੀ ਮੱਚਣੀ ਹੈ ਨੀ।
ਹੁਣ ਬਥੇਰਾ ਸੋਹਣਾ ਲੱਗੂਗਾ ਹੁਣ, ਲੰਬੀ ਲੁੰਜੀ ਗੋਰੀ ਚਿੱਟੀਆਂ ਬਥੇਰੀ।
ਮੇਰੇ ਆ ਸੋਹਣਾ ਲੱਗੂਗਾ ਸਿਆਉਣਾ ਆ। ਆ ਕੁੜੀ ਦਾ ਸਿਉਂਦੂ ਮਖਾ, ਕੁੜੀ ਦੇ ਸੋਹਣਾ ਲੱਗੂਗਾ ਹਨਾ।
ਆਹੋ, ਕੁੜੀ ਦਾ ਸਿਉਂਦੀ।
ਇਹਦੇ ਨਾਲ ਦੀ ਵੀ ਭਾਲੇ ਲੈਣੀ ਆ।
ਹੂੰ, ਲਾਲ ਲਾਲ ਸੂਟ ਪਾਇਆ ਕਰ ਤੂੰ ਤਾਂ ਕੁੜੀ ਦੇ, ਪਹਿਲੀ ਮਕਲਾਵੇ ਤੋਰੀ ਰੱਖਿਆ ਕਰ ਉਹਨੂੰ।
ਨੀ ਕੋਈ ਨਾ, ਆਹੀ ਉਮਰ ਹੈ ਖਾਣ ਹੰਡਾਉਣ ਦੀ। ਇਹਦੇ ਨਾਲ ਆ ਲੱਗ ਜੂ ਨਾ ਨਾਭੀ ਆ ਤਾਂ ਹਨਾ।
ਗੱਲ ਸੁਣ ਲੈ ਮੇਰੀ, ਤੂੰ ਇਹਨੂੰ ਅੱਗ ਲਾ ਦੇ ਡੱਬੇ ਨੂੰ, ਪਰਾਂ ਧਰ ਦੇ ਡੱਬਾ ਜਾਂ ਪਰਾਂ ਧਰ ਹੋਈ ਆ।
ਨਾ ਨੀ ਸੁੱਖੀ ਸਾਂਦੀ ਐਂ ਕਾਹਤੋਂ ਬੋਲਦੀ ਐ?
ਹੋਰ ਹੁਣ ਮੈਂ ਤਾਂ ਆਈ ਆ ਤੇਰੇ ਨਾਲ, ਤੈਨੂੰ ਸੂਟਾਂ ਦੀ ਲੱਗੀ ਪਈ ਰਹਿੰਦੀ ਏ।
ਨੀ ਖਰਚਾ ਬੈਤਲੇ ਆ ਦੇ ਆ ਲੱਗ ਗਈ। ਲੈ ਚੱਲ ਜੇ ਘਟੀ।
ਆਹੋ, ਇਹਨਾਂ ਨੂੰ ਧਰ ਦੇ ਭੈਣੇ ਪਰਾਂ।
ਕੀ ਹੋ ਰਿਹਾ ਤੈਨੂੰ?
ਮੇਰੀ ਗੱਲ ਸੁਣ ਲੈ, ਤੂੰ ਰੀਲਾਂ ਰੂਲਾਂ ਚ ਨਾ ਜਾ। ਦੇਖ ਮੇਰੀ ਗੱਲ ਸੁਣ, ਦੇਖ ਧੀ ਤੇਰੀ ਵੀ ਹੈ, ਮੇਰੀ ਵੀ ਹੈ, ਹੋਈ ਧੀ ਆ ਸਭ ਦੀਆਂ ਸਾਂਝੀਆਂ ਨੇਗੀਆਂ।
ਹਾਂ, ਕਿਉਂ ਕੀ ਹੋ ਗਿਆ ਕੁੜੇ?
ਆਹ ਕਹਣਾ ਕਮਲ ਕਿੱਥੇ ਗਈ ਹੈ?
ਉਹ ਤਾਂ ਨਾਲੇ ਤਾਂ ਉਹਨੂੰ ਅੱਜ ਕੰਮ ਸੀਗਾ, ਅੱਜ ਉਹ ਕਹਿੰਦੀ ਮੈਂ ਸੁਦੇਹਾ ਆਉਂਗੀ ਤੇ ਪੜ੍ਹਨੇ ਗਈ ਹੈਗੀ, ਤੇ ਉਹ ਕਹਿੰਦੀ ਮੈਂ ਨਾਲੇ ਆਉਂਦੀ ਹੋਈ ਆਪਦਾ ਕੰਮ ਕਰ ਆਉਂਗੀ ਜਿਹੜਾ ਕੰਮ ਹੈਗਾ ਮੈਨੂੰ, ਤੇ ਮੈਂ ਆਉਂਗੀ ਮਾੜਾ ਜਿਹਾ ਲੇਟ।
ਅੱਛਾ, ਪੜਨ ਗਈ ਹੈ।
ਹਾਂ ਪੜ੍ਹਨ ਗਈ। ਉਹ ਤਾਂ ਕੋਈ ਪੇਪਰ ਪੂਪਰ ਹੈ, ਬਸ ਇੱਕ ਪੇਪਰ ਦੇ ਕੇ ਕਹਿੰਦੀ ਉਦੋਂ ਬਾਅਦ 'ਚ ਤਾਂ ਮੈਂ ਵਿਹਲੀ ਆ, ਤੇ ਉਹਦੀ ਸਹੇਲੀ ਨੇ ਕੱਪੜੇ ਕੁੱਪੜੇ ਲੈਣੇ ਆ, ਉਹਨੂੰ ਕੱਪੜੇ ਦਵਾ ਕੇ ਆਉਣੇ ਨੇ।
ਅੱਛਾ, ਮੇਰੀ ਗੱਲ ਸੁਣ ਲੈ, ਕਮਲ ਨੇ ਕਹਣਾ ਕੀ ਕਹਿੰਦੇ ਹੁੰਦੇ ਨੇ, ਤੂੰ ਤਾਂ ਉਈਓ ਕਹਿਤਾ ਤੈਨੂੰ ਵੀ ਪੇਪਰ ਦੇਣੇ ਨੇ, ਪੇਪਰ ਦੇਣੇ ਨੇ, ਕਮਲ ਦੀਆਂ ਗੱਲਾਂ ਚ ਨਾ ਆਈ।
ਹੂੰ ਹੂੰ।
ਕਮਲ ਤਾਂ ਕਿਸੇ ਮੁੰਡੇ ਨਾਲ ਨਾ ਮੋਟਰਸਾਈਕਲ ਤੇ ਬੈਠ ਕੇ ਸੰਗਰੂਰ ਪਾਸੇ ਜਾਂਦੀ ਸੀ।
ਨਹੀਂ ਬੱਸ ਕਰਨੀ ਉਹੀ ਸੰਗਰੂਰ ਪਾਸੇ ਗਈ, ਆਪਦੀ ਸਹੇਲੀ ਨਾਲ ਗਈ ਹੈ ਸਕੂਟਰੀ ਤੇ।
ਗੱਲ ਜੋਤ ਕਨਾ ਬਾੜਿਆਂ ਚੋਂ ਆਈ ਸੀਗੀ, ਉਹਦੇ ਗਾਹਾਂ ਲੱਕੜ ਦੀਆਂ ਐਨਕਾਂ ਲੱਗਿਆ ਹੁੰਦਾ ਨਾ, ਜਾਣਦੀ ਨਹੀਂ ਹੈਗੀ ਕਮਲ ਨੂੰ।
ਹੈ
ਕੁੜੀ ਦਾ ਤਾਂ ਸਾਹ ਦਾ ਸਾਹ ਨਹੀਂ ਰਲਦਾ ਸੀਗਾ ਆ ਕੇ ਜਦੋਂ ਦੱਸਿਆ ਮੈਨੂੰ।
ਲੈ, ਤੂੰ ਵੀ ਮਨਜੀਤ ਗਾਹੀਂ ਗਾਹਾਂ ਵਧੀਆ ਨੇ ਫਿੱਡੇ ਛੱਤਰ ਵਾਂਗੂ। ਭਲਾ ਮੈਨੂੰ ਐ ਦੱਸ, ਸਾਹ ਨਾਲ ਸਾਹ ਨਹੀਂ ਰਲਦਾ ਤੀ, ਕਿਉਂ ਭਾਈ ਮੇਰੀ ਕੁੜੀ ਨਿਕਲ ਕੇ ਬਾਕੀ?
ਉਹ ਭਾਈ ਟੁੱਟੇ ਸਿੱਤਰ ਵਾਂਗੂ ਤਾਂ ਤੂੰ ਗਾਹਾਂ ਗਾਹਾਂ ਵੱਧਦੀ ਜਾਂਦੀ ਹੈ ਕਿ ਲਿਕੜ ਕੇ ਵਾਗੀ। ਮੇਰੀ ਗੱਲ ਸੁਣ ਲੈ, ਜੇ ਲਿਕੜ ਕੇ ਨਹੀਂ ਗਈ ਨਾ, ਫਿਰ ਮੇਰੇ ਮੂੰਹ ਚੋਂ ਫੇਰ ਸੁਣਦੀ ਤੀ ਤੂੰ ਹੋਰ ਸ਼ਲੋਕ ਕਹਿ ਦੇਂਗੀ, ਮੇਰੀ ਧੀ ਨੂੰ ਐ ਕਹਿੰਦੀ ਹੈਗੀ। ਤੂੰ ਕਿਹਨਾਂ ਨੂੰ ਫੋਨ ਕਰ, ਕਹਿ ਕਿੱਥੇ ਹੈਗੀ, ਕਰ ਫੋਨ ਉਹਨੂੰ, ਹੁਣੀ ਕਰ ਫੋਨ। ਤੂੰ ਯਕੀਨ ਹੀ ਨਹੀਂ ਮੰਨਦੀ ਹੈਗੀ ਮੇਰਾ।
ਫੋਨ ਤਾਂ ਮੇਰਾ ਉਹ ਅੰਦਰ ਮੈਨੂੰ ਲੱਗਦਾ ਪਤਾ ਨਹੀਂ ਚਾਰਜ ਦੇ ਲਾਇਆ। ਚੱਲ ਤੂੰ ਮੈਨੂੰ ਆਪ ਹੀ ਦੱਸ ਦੇ, ਯਕੀਨ ਦਾ ਮੰਨ ਲੂੰ ਕੀ ਗੱਲ ਹੈ।
ਚਾਰਜ ਤੇ ਪਿਆ ਤੀ। ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕਹੀ ਜਾਨੀ ਆ ਵਾਰ-ਵਾਰ ਕਿ ਉਹਨੂੰ ਕਹਣਾ ਆਈ ਨੂੰ ਪੁੱਛੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਕੋਈ ਨਾ, ਜੇ ਇਹ ਗੱਲ ਹੋਈ ਨਾ ਤਾਂ ਫਿਰ ਕੱਲ ਦਾ ਦਿਨ ਨਹੀਂ ਚੜੂਗਾ, ਮੈਂ ਤਾਂ ਅੰਦਰ ਹੀ ਦੱਬ ਲੂੰ। ਸੁਣ ਗਈ ਗੱਲ?
ਗੱਲ ਸੁਣ ਲੈ ਮੇਰੀ, ਉਹ ਮੋਟਰਸਾਈਕਲ ਤੇ ਚੜ ਕੇ ਗਈ ਆ ਨਾ ਹਲੇ, ਕੱਲ ਨੂੰ ਚੜਨ ਜੋਗਰੀ ਨਹੀਂ ਰਹਿਣੀ। ਧੀ ਪੁੱਤ ਨੂੰ ਊਂ ਖੜਕਾਈਂਦਾ ਹੁੰਦਾ, ਊਂ ਕਹੀਂਦਾ ਹੁੰਦਾ ਗੱਲੀ ਗੱਲੀ। ਇਹਦਾ ਮਤਲਬ ਆਏ ਥੋੜੀ ਵੀ ਤੂੰ ਗਲ ਦੱਬ ਦੇਂਗੀ।
ਨਾ ਨਾ ਭੈਣੇ, ਹਾਂ ਮੈਂ ਤਾਂ ਗਲੇ ਦੱਬੂ ਫਿਰ, ਮੈਂ ਨਹੀਂ ਆਏ ਫਿਰ ਛੱਡਦੀ ਹੈਗੀ। ਜੇ ਤਾਂ ਗੱਲ ਹੋਈ ਦੇਖ ਇਹ ਸੱਚੀ ਤੇਰੇ ਵਾਲੀ, ਫਿਰ ਤਾਂ ਮੇਰੀ ਕੁੜੀ ਨਹੀਂ ਜਿਉਂਦੀ ਰਹਿੰਦੀ। ਜੇ ਤੇਰੇ ਵਾਲੀ ਗੱਲ ਝੂਠੀ ਹੋਈ ਫਿਰ ਭੈਣੇ ਤੂੰ ਚਿੱਤ ਨੂੰ ਸੋਚ ਲਈ।
ਲੈ ਮੇਰੀ ਕੁੜੀ ਨਹੀਂ ਜਿਉਂਦੀ ਰਹਿੰਦੀ, ਆਹੋ ਸਰਤਾਂ ਹੀ ਲਾ ਲਾ ਫਿਰ।
ਹਾਂ ਨਾ ਸੱਚ ਤਾਂ ਫਿਰ ਹੋਵੇ ਨਾ, ਇਹ ਕੋਈ ਛੋਟੀ ਮੋਟੀ ਗੱਲ ਹੈ, ਇੱਜ਼ਤ ਦੀ ਗੱਲ ਹੈਗੀ ਭੈਣੇ।
ਹਾਂ
ਜਦੋਂ ਗੱਲ ਅਣਖਾਂ ਤੇ ਆ ਜੇ, ਜਾਂ ਮਰ ਜਾਓ ਜਾਂ ਮਾਰ ਦੋ।
ਜੇ ਗੱਲ ਕਿ ਨਾ ਇੱਜ਼ਤਾਂ ਦੀ ਆ, ਮੈਂ ਵੀ ਤਾਂ ਹੀ ਕਹਿਣ ਆਈ ਆ। ਉਹੀ ਤਾਂ ਗੱਲ, ਮੈਂ ਇਹੀ ਗੱਲਾਂ ਕਰਦੀ ਸੀ ਪਹਿਲਾਂ ਆਪਦੇ ਮਨ 'ਚ। ਮੈਂ ਕਿਹਾ ਇਹਨੇ ਐ ਕਹਿ ਦੇਣਾ ਵੀ ਤੂੰ ਮੇਰੀ ਧੀ ਨੂੰ ਐ ਕਹਿਣੀ ਆ, ਐ ਕਹਿਣੀ ਆ, ਇਹਨੇ ਐ ਥੋੜੀ ਕਹਿਣਾ ਵੀ ਧੀ ਧੀ ਸਮਝ ਕੇ ਧੀ ਘੂਰੀ ਆ।
ਮੇਰੀ ਗੱਲ ਸੁਣ ਲੈ, ਤੈਨੂੰ ਤਾਂ ਫਿਰ ਹਰਖਣ ਦੀ ਲੋੜ ਨਹੀਂ, ਤਾਂ ਤੂੰ ਕਹਿ ਦੇ ਵੀ ਹਾਂ ਭਾਈ ਜੇ ਮੇਰੀ ਗੱਲ ਝੂਠੀ ਹੋਈ ਜਿੱਥੇ ਮਰਜ਼ੀ ਗੱਲ ਵੜਦੀ। ਲੈ ਮੈਂ ਕਹਿਨੀ ਆ ਜੇ ਕੋਈ ਗੱਲ ਦੀ ਮੈਂ ਹਾਮੀ ਭਰਾਂ, ਜਿੱਥੇ ਮਰਜ਼ੀ ਕਹਾੜੀ ਤੇਰੀ ਗੱਲ ਮੇਰਾ, ਜਿੱਥੇ ਮਰਜ਼ੀ ਲਾ ਦੀ।
ਹਾਂ ਫਿਰ ਕਰ ਲਈ ਜਿਹੜਾ ਕੁਛ ਕਰਦੀ ਆ। ਆਹੋ
ਹਾਂ ਫਿਰ ਇਹ ਕੀ ਗੱਲ ਹੋਈ? ਨਹੀਂ ਤਾਂ ਤੂੰ ਆ ਕੇ ਉਲਾਂਭਾ ਦਿੰਨੀ ਐ, ਮੇਰੀ ਉਹੀ ਗੱਲ ਧੀ ਤੇ ਉਂਗਲਾਂ ਚੱਕਦੀ ਐ, ਤੇ ਨਾਲੇ ਕਹਿੰਨੀ ਆ ਕਿ ਐਂ ਨਹੀਂ ਹੁੰਦਾ ਸਮਝਾਈ ਤੇ ਮੈਂ ਅੱਜ ਅੰਦਰ ਵੜ ਕੇ ਸਮਝਾ ਲੂੰ, ਕੱਲ ਨੂੰ ਉਹ ਨਿਕਲ ਕੇ ਭਾਜੂ, ਤੇਰੇ ਵਰਗੀ ਫੇਸ ਮਾਰ ਕੇ ਮੇਰਾ ਬੋਦਾ ਉੱਚਾ ਕਰੂਗੀ ਲੋਕਾਂ 'ਚ ਵੀ ਮੈਂ ਤਾਂ ਘਰੇ ਜਾ ਕੇ ਦੱਸਿਆ ਸੀ।
ਤੂੰ ਗੱਲ ਸੁਣ ਮੇਰੀ, ਤੈਨੂੰ ਆਇਆਗਾ ਵੀ ਮਨਜੀਤ ਝੂਠ ਮਾਰਦੀ ਹੈ ਨਾ।
ਮੈਂ ਤੈਨੂੰ ਕਦੋਂ ਕਿਹਾ ਤੂੰ ਝੂਠ ਮਾਰਦੀ? ਮੈਂ ਤਾਂ ਤੈਨੂੰ ਇੱਕ ਗੱਲ ਕਹੀ ਹੈ, ਜੇ ਤਾਂ ਕਹਿੰਨੀ ਹੈ ਤਾਂ ਤਾਂ ਪੂਰੀ ਸੌ ਪਰਸੈਂਟ ਗੱਲ ਕਹਿ ਵੀ ਹਾਂ ਭੈਣੇ ਮੇਰੀ ਧੀ ਨੇ ਦੇਖੀ ਹੈ, ਮੈਨੂੰ ਯਕੀਨ ਹੈ ਤੇਰੀ ਕੁੜੀ ਗਲਤ ਹੈ, ਜੇ ਤਾਂ ਐਂ ਕਹਦੇ, ਜਾਂ ਫਿਰ ਐਂ ਕਹਦੇ ਵੀ ਛੱਕ ਜਾ, ਫਿਰ ਮੈਂ ਪੁੱਛ ਲੂੰ।
ਗੱਲ ਸੁਣ ਮੇਰੀ, ਗਲਤ ਗੁਲਤ ਤਾਂ ਨਹੀਂ ਦੇਖੀ, ਆਹੀ ਹੈ ਵੀ ਮੋਟਰਸਾਈਕਲ ਤੇ ਚੜੀ ਜਾਂਦੀ ਸੀਗੀ, ਠੀਕ ਹੈ। ਜਿਹੜੀ ਗੱਲ ਮੈਨੂੰ ਕੁੜੀ ਨੇ ਆ ਕੇ ਕਹੀ ਆ ਜੋਤ ਨੇ, ਉਹੀ ਮੈਂ ਤੈਨੂੰ ਕਹੀ। ਮੈਂ ਐਂ ਕਹਿੰਦੀ ਆ ਵੀ ਹਲੇ ਤਾਂ ਮੋਟਰਸਾਈਕਲ ਤੇ ਚੜੀ ਆ, ਕੱਲ ਕਲਾ ਉਹਨੂੰ ਫਿਰ ਜੇ ਇੱਕ ਹੁਣ ਤਾਂ ਇੱਕ ਡਿੰਗ ਪੱਟੀ ਆ, ਜੇ ਕੱਲ ਨੂੰ ਦੋ ਡਿੰਗਾ ਪੱਟ ਗਈ ਫੇਰ ਕੀ ਕਰੇਗੀ?
ਚਲ ਕੋਈ ਨਾ, ਮੈਂ ਸੋਚੂੰਗੀ ਇਸ ਗੱਲ ਤੇ।
ਵੀ ਲਈ ਆ ਮਗ ਤੋਂ ਮੀਂਹ ਆਉਣ ਵਾਲਾ ਹੋ ਰਿਹਾਗਾ। ਹੂੰ ਦੇਖ ਲੈ, ਕਹਾਂ ਦੀ ਨਾ ਕਿਰਨ ਆਪਦੇ ਆਪ ਨੂੰ ਅੱਜ ਆਈ ਆ ਯਾਰ ਥੱਲੇ ਆਓ ਆਉਂਦੀ ਆ ਇੱਥੇ ਲੁੱਕ ਕੇ ਖੜਨਗੇ। ਹੋ ਗਿਆ ਦੁੱਧ ਦਾ ਦੁੱਧ।
ਠੀਕ ਹੈ, ਸਮਝ ਆ ਗਈ ਨਾ ਤੁਹਾਨੂੰ ਮੇਰੀ? ਤੇ ਘਰੇ ਮੰਮੀ ਡੈਡੀ ਨਾਲ ਗੱਲ ਕਰ ਲਓ ਤੇ ਬੰਦਿਆਂ ਵਾਂਗੂ ਮੇਰੇ ਘਰੇ ਰਿਸ਼ਤਾ ਭੇਜ ਦਿਓ। ਐਵੇਂ ਜੇ ਇੱਥੇ ਕਿਸੇ ਨੇ ਦੇਖ ਲਿਆ ਨਾ ਤੇ ਮੇਰੀਆਂ ਲੱਤਾਂ ਤੜਵਾ ਦੇਣੀਆਂ ਨੇ।
ਕੋਈ ਗੱਲ ਨਹੀਂ, ਕੋਈ ਗੱਲ
ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਤਾਂ ਜਾਨੋਂ ਮਾਰ ਦੂ ਮੈਨੂੰ।
ਨਹੀਂ ਨਹੀਂ, ਸਿੱਧੀ ਗੱਲ ਆ, ਕੋਈ ਗੱਲ ਨਹੀਂ, ਮੈਂ ਭੇਜਦਾ, ਕਰਦਾ ਗੱਲ, ਮੈਂ ਕਰਦਾ ਨਾ ਕਰਦਾ ਗੱਲ।
ਮੈਨੂੰ ਤਾਂ ਲੱਗਦਾ ਨਾ ਵਿੱਕੀ ਤੂੰ ਮੈਨੂੰ ਲਾਰੇ ਲਾ ਰਿਹਾ।
ਉਹ ਨਹੀਂ ਪੁੱਤ, ਕਰਦਾ ਮੈਂ ਗੱਲ ਘਰੇ, ਥੋੜਾ ਕਰਤਾ ਲੈ।
ਪੁੱਤ ਪੱਤ ਤਾਂ ਬਿੰਦ ਚ ਹੀ ਉੱਡੇ ਜਾਂਦੇ ਨੇ ਕਿ ਕੋਈ ਪੁੱਤ ਪੱਤ ਨਹੀਂ ਇੱਥੇ ਕੱਢਦੇ।
ਉਹ ਨਹੀਂ, ਤੈਨੂੰ ਯਕੀਨ ਨਹੀਂ ਮੇਰੇ ਤੇ?
ਤੇ ਗੱਲ ਕਰੇਗਾ ਨਾ ਪੱਕਾ?
ਮੈਂ ਕਰੂੰਗਾ ਗੱਲ, ਤੈਨੂੰ ਯਕੀਨ ਹੈ ਕਿ ਨਹੀਂ ਹੈ, ਇਹਨਾਂ ਦੱਸ ਦੇ ਮੈਨੂੰ।
ਚੱਲ ਠੀਕ ਆ ਫਿਰ, ਇੱਥੇ ਛਿੱਤਰ ਨਾ ਖਾ ਲਈ, ਉੱਡ ਜਾ ਫਟਾਫਟ।
ਚੱਲ ਠੀਕ ਹੈ, ਚੰਗਾ, ਕੋਈ
ਇਹ ਨਹੀਂ ਪਤਾ ਇੱਥੇ ਚਾਚੀ ਖੜੀ ਹੋਵੇ ਕਿਤੇ ਪਾਸੇ ਦੇਖਦੀ ਹੋਵੇ, ਉਹ ਤਾਂ ਇੰਨੀ ਇੰਨੀ ਪਾਈ ਪਾਈ ਦੀ ਬਿੜਕ ਰੱਖਦੀਆਂ ਨੇ ਮੇਰੇ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ ਤੂੰ ਜਾ ਘਰੇ, ਤੂੰ ਮੈਨੂੰ ਫੋਨ ਕਰ ਲੈ।
ਚਲੋ ਠੀਕ ਆ, ਧਿਆਨ ਨਾਲ ਜਾਇਓ, ਠੀਕ ਆ?
ਓਕੇ ਓਕੇ,
ਹੌਲੀ ਜਾਇਓ ਤੇ ਮੇਰੀ ਕਈ ਗੱਲ ਤੇ ਗੌਰ ਕਰ ਲਿਓ ਘਰੇ।
ਕੋਈ ਗੱਲ ਨਹੀਂ ਪੁੱਤ।
ਮੰਮੀ, ਮੰਮੀ
ਇਹ ਹਾਂ
ਆ ਜਾ ਮਾਂ, ਦੋ ਹਾਕਾਂ ਮਾਰਤੀਆਂ।
ਆ ਗਈ, ਆ ਗਈ ਭਾਈ, ਆ ਗਈ। ਕੀ ਕਰਾਂ
ਆ ਗੇਟ ਜਾ ਵੀ ਨਹੀਂ ਖੁੱਲਦਾ।
ਨਹੀਂ ਐ ਨਾ ਅੱਜ ਜਵਾਕਾਂ ਨੇ ਆਏ, ਲੈ
ਓਹੋ, ਆ ਕਿੱਥੇ ਫਸਾਤਾ ਸੀ ਗੇਟ ਜਾ?
ਇਹ ਤਾਂ ਇਹਦੇ ਚੜਦਾ ਲੈ ਵੱਡਾ।
ਹਾਂ, ਹਾਏ ਹਾਏ, ਦੋ ਹਾਕਾਂ।
ਮੈਨੂੰ ਐਂ ਦੱਸ, ਤੂੰ ਕਿੱਥੇ ਗਈ ਸੀ ਪੁੱਤ ਅੱਜ? ਲੈ,
ਦੱਸ ਕਿੱਥੇ ਗਈ ਸੀ? ਕਾਲਜ ਗਈ ਆ
ਕਿਹਦੇ ਨਾਲ ਗਈ ਸੀ?
ਰਮਨ ਨਾਲ। ਕੀ ਹੋ ਗਿਆ?
ਨਾ ਮੈਂ ਕਹਿੰਦੀ ਆ, ਤੂੰ ਰਮਨ ਨਾਲ ਗਈ ਸੀ?
ਹਾਂ ਹਾਂ, ਕੀ ਹੋ ਗਿਆ ਮਾਂ? ਐ ਤਾਂ ਉਤਰੀ ਜੀ ਪਈਆਂ।
ਨਾ ਮੈਂ ਕੁਛ ਨਹੀਂ ਕਹਿੰਦੀ, ਮੈਂ ਊਂ ਕਹਿੰਦੀ ਆ ਵੀ ਕਵੇਲਾ ਹੋ ਗਿਆ, ਚਲ ਆ ਜਾ ਚਾਹ ਪਾਣੀ ਪੀ ਲੈ।
ਗੱਲ ਦੱਸ ਪਹਿਲਾਂ ਮੈਨੂੰ ਕੀ ਹੋ ਗਿਆ? ਇਹ ਤੇਰੇ ਤਾਂ ਮੂੰਹ ਕਦੇ ਐ ਉੱਡਿਆ ਨਹੀਂ, ਕੀ ਹੋ ਗਿਆ?
ਦੇਖ ਪੁੱਤ, ਤੈਨੂੰ ਵੀ ਪਤਾ ਹੈ ਵੀ ਤੇਰੇ ਸਿਰ ਤੇ ਪਿਓ ਨਹੀਂ ਹੈ।
ਹਾਂ ਹਾਂ ਮਾਂ।
ਤੇਰਾ ਚਾਅ ਲਾਡ ਵੀ ਮੈਂ ਕੋਈ ਨਹੀਂ ਰੱਖਿਆ ਸੀ, ਮੈਂ ਹਰ ਚਾਅ ਲਾਡ ਤੇਰਾ ਮੈਂ ਪੂਰਾ ਕਰਤੀ। ਮੈਂ ਆਹ ਹੱਥ ਬੰਨ੍ਹਦੀ ਤੇਰੇ ਮੂਹਰੇ, ਮੈਨੂੰ ਕਾਸ ਦਾ ਟਿੱਕਾ ਨਾ ਲਵਾ ਦੀ।
ਹਾਏ ਮਾਂ, ਆਏਗਾ ਤੂੰ ਕਰੀ ਜਾਂਦੀ ਆ? ਕੀ ਹੋ ਗਿਆ ਤੈਨੂੰ? ਪਹਿਲਾਂ ਮੈਨੂੰ ਐਂ ਦੱਸ, ਤੂੰ ਆਏਗਾ ਤੂੰ ਕਰੀ ਜਾਂਦੀ ਆ? ਮਾਂ ਕੀ ਹੋ ਗਿਆ? ਮਾਂ ਦੱਸ ਦੇ ਕੀ ਹੋ ਗਿਆ?
ਤੂੰ ਮੇਰੇ ਕੋਲੇ ਝੂਠ ਬੋਲਦੀ ਆ ਪੁੱਤ। ਦੇਖ ਮੇਰਾ ਪੁੱਤ ਵੀ ਤੂੰ, ਧੀ ਵੀ ਤੂੰ, ਮੇਰੇ ਕੋਲੇ ਤੂੰ ਝੂਠ ਬੋਲੀ ਹੈ ਨਾ ਜਿਹੜਾ, ਸੱਚੀ ਮੈਂ
ਕਾਹਦਾ ਮਾਂ, ਕਾਹਦਾ ਝੂਠ ਬੋਲ ਗਈ ਮੈਂ?
ਜਿਉਂਦੇ ਜੀ ਮਾਰਦੀ।
ਹਾਏ ਮਾਂ, ਮੈਨੂੰ ਐਂ ਦੱਸ ਪਹਿਲਾਂ ਮੈਂ ਝੂਠ ਕੀ ਬੋਲੀ ਆ?
ਤੂੰ ਮੈਨੂੰ ਕਿਹਾ ਸੀ ਨਾ ਵੀ ਮੈਂ ਆਪਦੀ ਸਹੇਲੀ ਨਾਲ ਜਾਂਦੀ ਹਾਂ ਸਕੂਟਰੀ ਤੇ, ਤੈਨੂੰ ਕੋਈ ਮੁੰਡਾ ਲੈ ਕੇ ਗਿਆ ਮੋਟਰਸਾਈਕਲ ਤੇ।
ਹਾਂ। ਕੌਣ ਕਹਿੰਦਾ ਮੈਨੂੰ ਮੁੰਡਾ ਲੈ ਕੇ ਗਿਆ?
ਮੈਨੂੰ ਤੇਰੀ ਚਾਚੀ ਦੱਸ ਕੇ ਗਈ ਆ ਆਪਣੇ ਘਰੇ।
ਉਹ ਮਾਂ, ਤੈਨੂੰ ਪਤਾ ਤਾਂ ਹੈਗਾ ਵੀ ਹਾਂ ਉਹ ਮੇਰੇ ਤੇ ਲੱਗਦੀਆਂ ਨੇਗੀਆਂ। ਰੋ ਨਾ ਮਾਂ ਬਣ ਕੇ, ਤੈਨੂੰ ਲੱਗਦਾ ਤੇਰੀ ਧੀ ਇਹੋ ਜਿਹੀ ਆ?
ਪੁੱਤ, ਲੱਗਦਾ ਤਾਂ ਨਹੀਂ ਹੈਗਾ, ਪਰ ਲੋਕਾਂ ਦੀਆਂ ਖਬਰਾਂ ਸੁਣਦੇ ਆ ਦਿਲ ਡਰਦਾ ਮੇਰਾ।
ਫਿਰ ਤੂੰ ਨਾ ਮੇਰੇ ਤੇ ਯਕੀਨ ਰੱਖ, ਮੈਨੂੰ ਵੀ ਪਤਾ ਵੀ ਤੂੰ ਮੈਨੂੰ, ਠੀਕ ਹੈ, ਮੇਰੇ ਬਾਪ ਦੀ ਕਮੀ ਨਹੀਂ ਫੀਲ ਹੋਣ ਦਿੱਤੀ ਕਦੇ ਵੀ। ਫਿਰ ਮੈਂ ਤੇਰੀ ਨੱਕ ਕਿਵੇਂ ਉਹ ਕਰ ਦੂੰਗੀ? ਪਹਿਲਾਂ ਮੈਨੂੰ ਇਹ ਦੱਸ, ਤੂੰ ਚਾਚੀ ਦੀਆਂ ਗੱਲਾਂ 'ਚ ਕਿਉਂ ਆਈ ਜਾਂਦੀ ਆ?
ਚੱਲ ਮੈਂ ਤੇਰੀ ਚਾਚੀ ਦੀਆਂ ਗੱਲਾਂ 'ਚ ਨਹੀਂ ਆਉਂਦੀ, ਤੂੰ ਸਹੁੰ ਖਾ ਮੇਰੇ।
ਮਾਂ, ਪਾਗਲ ਹੋਈ ਆ ਤੂੰ?
ਮੇਰੇ ਸਿਰ ਤੇ ਹੱਥ ਰੱਖ ਦੇ ਇੱਕ ਵਾਰੀ, ਫਿਰ ਜਦੋਂ ਤੂੰ ਸੱਚੀ ਹੈ ਫਿਰ ਤੈਨੂੰ ਕੀ ਡਰ ਹੈ? ਡਰ ਵੀ ਕੋਈ ਨਹੀਂ ਪੁੱਤ। ਲੈ ਮੈਂ ਤੇਰੀ ਸਹੁੰ ਖਾਨੀ ਹੈ, ਖਵਾ ਕਿਹੜੀ ਖਵਾਉਣੀ?
ਉਹ ਮਾਂ, ਕਿਉਂ ਐਵੇਂ? ਤੂੰ ਚਾਚੀ ਨੂੰ ਬੁਲਾ ਬਸ ਜੇ ਤੈਨੂੰ ਜਾ ਰਿਹਾ। ਚਾਚੀ ਨੇ ਐਵੇਂ ਗੱਲਾਂ ਬਣਾ ਕੇ ਕਹਿਤੀ, ਮੈਂ ਤਾਂ ਮੇਰੀ ਸਹੇਲੀ ਨਾਲ ਗਈ ਆ।
ਪੁੱਤ, ਜਿੰਨੀ ਤੂੰ ਮੇਰੀ ਇੱਜ਼ਤ ਹੈ ਓਨੀ ਤੇਰੀ ਚਾਚੀ ਦੀ ਵੀ। ਜੇ ਮੇਰੀ ਇੱਜ਼ਤ ਬਰਬਾਦ ਹੁੰਦੀ ਹੈ, ਪਹਿਲਾਂ ਤੇਰੀ ਚਾਚੀ ਦੀ ਇੱਜ਼ਤ ਬਰਬਾਦ ਹੁੰਦੀ ਹੈ।
ਉਹ ਮਾਂ, ਕਰ ਲਾ ਮੇਰੇ ਤੇ ਯਕੀਨ, ਸੱਚੀ ਕਹਿਣੀ ਆ, ਤੈਨੂੰ ਚਾਚੀ ਨੇ ਉਹੀ ਭੜਕਾਤਾ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਕਾਲਜ ਗਈ ਸੀ।
ਧੀਏ, ਜਿਹੜੀ ਮਾਂ ਹੁੰਦੀ ਹੈ ਨਾ, ਇਹ ਭੋਲੀ ਹੁੰਦੀ ਹੈ, ਆਪਣੇ ਧੀਆਂ ਪੁੱਤਾਂ ਦੇ ਦੁੱਖ ਤੇ ਗੁਨਾਹ ਢਿੱਡ 'ਚ ਛੁਪਾ ਲੈਂਦੀ ਹੈ, ਪਰ ਜਦੋਂ ਲੋਕ ਉਂਗਲਾਂ ਕਰਕੇ ਗੱਲਾਂ ਕਰਦੇ ਨੇ ਨਾ, ਉਹ ਜਾਂਦੀ ਆ ਫਲਾਨੇ ਸਿੰਘ ਦੀ ਕੁੜੀ, ਧੀਏ ਫਿਰ ਸਿਵਿਆਂ 'ਚ ਪਈਆਂ
ਮਾਂ,
ਰਾਖ ਵੀ ਚੀਕਾਂ ਮਾਰ ਮਾਰ ਰੋਊਗੀ ਧੀਏ।
ਮਾਂ, ਰੋਣਾ ਨਹੀਂ, ਮੈਂ ਤੈਨੂੰ ਦੱਸਤਾ, ਇਹੋ ਜਿਹਾ ਕੁਝ ਨਹੀਂ ਹੈਗਾ। ਚੁੱਪ ਕਰ ਜਾ, ਇਹ ਜਿਹਾ ਕੁਝ ਨਹੀਂ ਹੈਗਾ, ਚਾਚੀ ਨੇ ਝੂਠ ਮਾਰਿਆ। ਚੁੱਪ ਕਰ ਜਾ, ਰੋਣਾ ਰੋਣਾ ਮਾਂ, ਆਇਆ, ਇਹੋ ਜਿਹਾ ਕੁਝ ਨਹੀਂ ਹੈਗਾ, ਸੱਚੀ ਕਹਿਣੀ ਆ।
ਜੇ ਕੁਛ ਨਹੀਂ ਤਾਂ ਸਹੁੰ ਖਾ, ਅੱਜ ਮੈਂ ਤੇਰੀ ਮਾਂ ਬਣ ਕੇ ਤੇਰੇ ਸਾਹਮਣੇ ਖੜੀ ਆ, ਪਰ ਇਹ ਨਾ ਹੋਵੇ ਕੱਲ ਨੂੰ ਮੈਂ ਖੁਦ ਤੇਰਾ ਗਲ ਆਪ ਮਰੋੜਾ। ਮੈਂ ਭੁੱਲ ਜੂ ਕਿ ਮੈਂ ਐਸ ਕੁੱਖ ਚੋਂ ਜਨਮ ਦਿੱਤਾ ਹੈ। ਆਪਦੇ ਪੇਟੋਂ ਜੰਮੀ ਨੂੰ ਮੈਂ ਮਾਰ ਵੀ ਸਕਦੀ ਆ ਜੇ ਮੈਂ ਸ਼ੌਂਕ ਪੂਰੇ ਕਰ ਸਕਦੀ ਆ। ਇਹ ਆਪਦਾ ਹਿਸਾਬ ਲਾ ਲਈ, ਚਿੱਤ ਨੂੰ ਸੋਚ ਕੇ ਅੱਗੇ ਕਦਮ ਚੱਕੀ। ਜਿਹਦੇ ਨਾਲ ਗਈ ਐ, ਜੇ ਤਾਂ ਵੈਸੇ ਬੈਠ ਕੇ ਗਈ ਐ ਤਾਂ ਮੈਂ ਮਾਫੀ ਮੰਗਦੀ ਆ, ਜੇ ਤੇਰਾ ਹੋਇਆ ਗੁਨਾਹ ਤਾਂ ਫਿਰ ਤੂੰ ਭੁੱਲ ਜੀ ਕਿ ਮੈਂ ਤੇਰੀ ਮਾਂ। ਮੈਂ ਜੇ ਤੇਰੀ ਮਾਂ ਬਣ ਕੇ ਤੈਨੂੰ ਪਾਲਿਆ ਨਾ, ਤਾਂ ਤੇਰਾ ਬਾਪ ਬਣ ਕੇ ਤੇਰੀ ਕਬਰ ਵੀ ਆਪ ਪੱਟੂ।
ਮਾਂ ਨਹੀਂ, ਮੇਰੀ ਗੱਲ ਸੁਣ ਲਾ, ਐਵੇਂ ਹੀ ਕਹਤਾ ਤੈਨੂੰ ਚਾਚੀ ਨੇ। ਇੱਕ ਵਾਰੀ ਜੇ ਕੋਈ ਇਹੋ ਜਿਹੀ ਗੱਲ ਹੋਈ ਨਾ, ਤੂੰ ਮੈਨੂੰ ਮਾਰ ਦੀ ਬਸ, ਇਹੋ ਜਿਹਾ ਕੁਝ ਨਹੀਂ ਹੈਗਾ, ਮੇਰੇ ਤੇ ਯਕੀਨ ਕਰ ਮਾਂ, ਰੋਣਾ।
ਇਸ ਗੱਲ ਤੇ ਪੱਕੀ ਰਹੀ।
ਹਾਂ ਮਾਂ, ਇਹੋ ਜਿਹਾ ਕੁਝ ਨਹੀਂ ਹੈਗਾ।
ਤੇਰੀ ਮਾਂ ਦੇ ਅਸੂਲਾਂ ਦਾ ਤੈਨੂੰ ਪਤਾ ਹੈ, ਸੁਣ ਗਿਆ? ਇਹ ਨਾ ਹੋਵੇ ਬਗਾਨਾ ਪੁੱਤ ਤੇਰੇ ਬਾਪ ਦੀ ਪੱਗ ਨੂੰ ਦਾਗ ਲਾ ਕੇ ਤੁਰ ਜੇ।
ਨਹੀਂ ਮਾਂ, ਮੈਂ ਤੈਨੂੰ ਲਾਂਭਾ ਨਹੀਂ ਦਵਾਉਂਦੀ।
ਨਹੀਂ ਤਾਂ ਲੱਤਾਂ ਵੱਢ ਕੇ ਨਾ ਸੜਕਾਂ ਤੇ ਰੋਟੀ ਮੰਗਣ ਨੂੰ ਮਜਬੂਰ ਕਰ ਦੂੰ। ਭੁੱਲ ਜੂੰਗੀ ਮੈਂ ਵੀ ਕੋਈ ਕੁੜੀ ਜੰਮੀ ਸੀ। ਆਖਰੀ ਵਾਰ ਸੁਣ ਲਈ ਕੁੜੀਏ, ਮੇਰੇ ਤਨ ਮਨ ਨੂੰ ਅੱਗ ਲੱਗੀ ਪਈ ਐ। ਜੇ ਹੋਈ ਝੂਠੀ ਗੱਲ ਫਿਰ ਤਾਂ ਮਨਜੀਤ ਤੇਰੀ ਖੈਰ ਨਹੀਂ। ਜੇ ਮੇਰੀ ਧੀ ਝੂਠੀ ਹੋਈ ਫਿਰ ਮੇਰੀ ਧੀ ਦੀ ਖੈਰ। ਪਰਮਾਤਮਾ, ਮੇਰੀ ਇੱਜ਼ਤ ਦਾ ਰਖਵਾਲਾ ਤੂੰ ਖੁਦ ਆ।